ਸਮੁੱਚੀ ਲੀਡਰਸ਼ਿਪ, ਸਾਡਾ ਕਾਂਗਰਸ ਦਾ ਪਰਿਵਾਰ ਇੱਥੇ ਬੈਠਾ ਸਮਾਣੇ ਦਾ। ਸੀਨੀਅਰ ਲੀਡਰ ਬੋਲ ਕੇ ਗਏ ਆ, ਸਟੇਜ ਤੇ ਸੁਸ਼ੋਭਿਤ ਨੇ। ਸਾਹਮਣੇ ਸਾਡਾ ਸਾਰਾ ਹੀ ਪਰਿਵਾਰ, ਜਿਹਦੇ ਵਿੱਚ ਤੁਸੀਂ ਦੱਸਦੇ ਹੋ ਸਾਰੀ ਉਹ ਲੋਕ ਜਿਹੜੇ ਪਿਛਲੇ 20 20 30 30 ਸਾਲ ਤੋਂ ਕਾਂਗਰਸ ਪਾਰਟੀ ਦੀ ਸੇਵਾ ਕਰ ਰਹੇ ਨੇ। ਇਸ ਤਰ੍ਹਾਂ ਦੇ ਸੀਨੀਅਰ ਲੋਕ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਹੈ, ਬਲਾਕ ਸੰਮਤੀ ਦੇ ਮੈਂਬਰ ਹੈ, ਸਾਡੇ ਬਲਾਕਾਂ ਦੇ ਪ੍ਰਧਾਨ ਨੇ, ਸਾਡੇ ਬਲਾਕ ਸੰਮਤੀਆਂ ਦੇ ਪ੍ਰਧਾਨ ਨੇ, ਸਾਡੇ ਮੰਡਲ ਪ੍ਰਧਾਨ ਨੇ, ਸਾਡੇ ਯੂਥ ਕਾਂਗਰਸ ਹੈ, ਮਹਿਲਾ ਮੰਡਲ ਬਹੁਤ ਵੱਡੀ ਗਿਣਤੀ 'ਚ ਸਮਾਣੇ ਦਾ ਇੱਥੇ ਬੈਠਾ। ਸਾਡੇ ਸਾਰੇ ਹੀ ਪਿੰਡਾਂ ਦੇ ਸਰਪੰਚ, ਸਾਰੇ ਸੀਨੀਅਰ, ਮੈਂ ਲਿਸਟਾਂ ਬਣਾਈਆਂ ਵੀ ਦਿਲ ਕਰਦਾ ਸਾਰਿਆਂ ਦੇ ਨਾਂ ਲਵਾਂ, ਪਰ ਸਾਰੇ ਹੀ ਇਹ ਪਰਿਵਾਰ ਸਾਰਾ ਹੀ ਬੈਠਾ, ਹਰੇਕ ਦਾ ਹੀ ਨਾਂ ਲੈਣ ਨੂੰ ਦਿਲ ਕਰਦਾ, ਪਰ ਫਿਰ ਕੁਛ ਰਹਿ ਜਾਣਗੇ। ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਮੈਂ ਕਰਦਾ। ਮੈਨੂੰ ਬਹੁਤ ਮਾਣ ਹੈ ਹਲਕੇ ਸਮਾਣੇ ਦੇ ਕਾਂਗਰਸ ਪਰਿਵਾਰ ਦੇ ਉੱਪਰ। ਜਦੋਂ ਵੀ ਕੋਈ ਸੁਨੇਹਾ ਲਾਇਆ ਤਾਂ ਹੁੰਮ ਹੁਮਾ ਕੇ ਪੁੱਜੇ। ਅੱਜ ਸਮੁੱਚੀ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਇਹ ਉਹ ਲੋਕ ਬੈਠੇ ਨੇ। ਮੈਡਮ ਮਨੀਸ਼ਾ ਜੀ, ਇਹ ਕੋਈ ਰੈਲੀ ਨਹੀਂ ਹੈ, ਇਹ ਕੋਈ ਵੱਡਾ ਇਕੱਠ ਨਹੀਂ ਹੈ, ਇਹ ਉਹ ਲੋਕ ਨੇ ਜੋ ਕਾਂਗਰਸ ਪਾਰਟੀ ਦੀ ਲੜਾਈ ਲੜਦੇ ਨੇ। ਇਹ ਉਹ ਲੋਕ ਨੇ ਜਿਨ੍ਹਾਂ ਨੇ 2017 ਦੇ ਵਿੱਚ ਮੈਨੂੰ ਐਮਐਲਏ ਬਣਾਇਆ। ਮੈਂ ਕੁਝ ਦਿਨ ਪਹਿਲਾਂ ਇੱਥੇ ਆਇਆ ਸੀ, ਇਹਨਾਂ ਲੋਕਾਂ ਨੇ ਮੈਨੂੰ ਐਮਐਲਏ ਬਣਾਇਆ। ਔਰ ਮੈਨੂੰ ਯਾਦ ਆਉਂਦਾ ਹੈ ਕਿ ਇਸ ਤੋਂ ਪਹਿਲਾਂ ਇਲੈਕਸ਼ਨ ਹੋਈ ਸੀ 2000, ਰਾਣਿੰਦਰ ਟਿੱਕੂ ਜੀ ਇੱਥੇ ਖੜੇ ਹੋਏ ਸੀ, ਕੈਪਟਨ ਅਮਰਿੰਦਰ ਸਿੰਘ ਜੀ ਚੀਫ ਮਿਨਿਸਟਰ ਸੀ, ਰੱਖੜਾ ਸਾਹਿਬ ਤੋਂ ਹਾਰ ਗਏ ਸੀ, ਹੁਣ ਬੀਜੇਪੀ 'ਚ ਨੇ। ਤੇ ਕੋਈ ਮੂੰਹ ਨਹੀਂ ਕਰਦਾ ਸੀ ਸਮਾਣੇ ਕਨੀ। ਮੇਰੇ ਪਿਤਾ ਜੀ 8 ਇਲੈਕਸ਼ਨਾਂ ਸਨੌਰ ਹਲਕੇ ਤੋਂ ਲੜੇ ਆ, ਅਸੀਂ ਹਮੇਸ਼ਾ ਹੀ ਸਨੌਰ ਤੋਂ ਲੜਦੇ ਰਹੇ ਆ। ਤਾਂ ਸਮਾਣੇ ਨੂੰ ਇੱਕ ਹਾਰੀ ਹੋਈ ਸੀਟ ਸਮਝਦੇ ਸੀ ਪੰਜਾਬ ਦੇ ਵਿੱਚ। ਮੈਂ ਇੱਥੇ ਆਇਆ ਸੀ, ਲੋਕ ਮੈਨੂੰ ਸਲਾਹ ਦਿੰਦੇ ਹੁੰਦੇ ਸੀ ਕਿ ਰਾਣਿੰਦਰ ਹਾਰ ਗਿਆ ਯਾਰ, ਤੂੰ ਕਿਵੇਂ ਜਿੱਤੇਗਾ? ਔਰ ਅਕਾਲੀ ਪਾਰਟੀ ਮੈਨੂੰ ਬਿਲਕੁਲ ਵੀ ਸੀਰੀਅਸਲੀ ਨਹੀਂ ਲੈਂਦੀ ਸੀ ਕਿ ਇਹ ਕਿੱਥੋਂ ਆ ਗਿਆ, ਇਹ ਬਣ ਜਾਊਗਾ। ਔਰ ਹੌਲੇ ਹੌਲੇ ਇਹ ਪਰਿਵਾਰ ਮੇਰਾ ਬੈਠਾ, ਇਹਨਾਂ ਨੇ ਮਾਹੌਲ ਬਣਾਇਆ, ਪਿੰਡਾਂ ਦੇ ਪਿੰਡ, ਪਿੰਡਾਂ ਦੇ ਸਾਡਾ ਪੂਰਾ ਸੰਗਠਨ ਨਾਲ ਹੋ ਕੇ ਦਿਨ ਰਾਤ ਕਰਕੇ ਐਮਐਲਏ ਇਹਨਾਂ ਨੇ ਬਣਾਇਆ। ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਇਹਨਾਂ ਦਾ ਕਦੇ ਮੂੜਾ ਮੋੜ ਹੀ ਨਹੀਂ ਸਕਦਾ, ਮੇਰੀਆਂ ਪੁਸ਼ਤਾਂ ਨਹੀਂ ਮੋੜ ਸਕਦਾ। ਸੋ ਮੈਡਮ, ਅਸੀਂ ਐਮਐਲਏ ਬਣੇ, ਸਾਡੀ ਸਰਕਾਰ ਬਣੀ, ਸਾਨੂੰ ਮਾਣ ਹੈ ਕਿ ਬਹੁਤ ਵਧੀਆ ਅਸੀਂ ਇੱਥੇ ਕਾਂਗਰਸ ਖੜੀ ਕੀਤੀ ਇਸ ਹਲਕੇ ਦੇ ਵਿੱਚ।
ਇੱਥੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਹੋਈ, ਸਾਡੇ ਚਾਰੋਂ ਹੀ ਮੈਂਬਰ ਬੈਠੇ ਇੱਥੇ ਜ਼ਿਲ੍ਹਾ ਪ੍ਰੀਸ਼ਦ, ਚਾਰੋਂ ਦੇ ਚਾਰ ਐਮਐਲਏ, ਚਾਰੋਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਅਸੀਂ ਇਲੈਕਸ਼ਨਾਂ ਜਿੱਤੀਆਂ। 23-24 ਬਲਾਕ ਸੰਮਤੀਆਂ ਸੀ, ਅਸੀਂ 21 ਜਿੱਤੀਆਂ। ਸਾਡੇ ਦੋਵੇਂ ਬਲਾਕ ਸੰਮਤੀਆਂ ਦੇ ਚੇਅਰਮੈਨ ਇੱਥੇ ਬੈਠੇ ਆ, ਉਹ ਬਣਾਏ। ਸਾਡੀਆਂ ਮਿਊਨਿਸਪਲ ਕਮੇਟੀ, ਸਾਡਾ ਇੱਕ ਵੀ ਮੈਂਬਰ ਨਹੀਂ ਸੀ ਇੱਥੇ ਮਿਊਨਿਸਪਲ ਕਮੇਟੀ ਦਾ। ਜਦੋਂ ਮਿਊਨਿਸਪਲ ਕਮੇਟੀ ਦੀ ਇਲੈਕਸ਼ਨ ਹੋਈ, 100 ਕੈਂਡੀਡੇਟ ਸੀ, ਅਸੀਂ 21 ਦੇ ਵਿੱਚ 20 ਮਿਊਨਿਸਪਲ ਕੌਂਸਲਰ ਇੱਥੇ ਜਿੱਤੇ। ਪ੍ਰਧਾਨ ਵੀ ਬਣਾਇਆ, ਹੁਣ ਤੁਹਾਨੂੰ ਪ੍ਰਧਾਨ ਮਿਲਿਆ ਹੋਊਗਾ, ਹੁਣ ਬਣਾਇਆ, ਮੈਂ ਸੀ ਬੈਠਾ ਕਿਤੇ ਹੋਰ ਹੈ, ਕਿਉਂਕਿ ਕੀ ਕਰੀਏ? ਮੈਂ ਕਿਹਾ ਗਲਤੀ ਨਾ ਕਰ ਲਿਓ, ਸਾਡੇ ਬਗੈਰ ਪੁੱਛੇ ਨਾ ਤੁਸੀਂ ਬਣਾ ਲਿਓ ਕਿਤੇ। ਕਹਿੰਦੇ ਕਰਨਾ ਕੀ ਹੈ? ਮੈਂ ਕਿਹਾ ਅਸੀਂ ਤੁਹਾਨੂੰ ਵਰਕਰ ਦਾ ਨਾਮ ਦਿੰਦੇ ਹਾਂ। ਆਹ ਖਰੋੜਾ ਸਾਹਿਬ ਬੈਠੇ ਆ, ਮੈਂ ਇਹਨਾਂ ਨੂੰ ਕਦੇ 2 ਮਹੀਨੇ 'ਚ ਮਿਲਿਆ ਨਹੀਂ ਸੀ। ਮੈਂ ਕਿਹਾ ਇੱਕ ਬੰਦਾ ਸਾਡੇ ਕੋਲ ਪਿਛਲੇ 20 ਸਾਲ ਤੋਂ ਲੱਗਿਆ ਹੋਇਆ ਕੰਮ ਕਰਨ, ਉਹਨੂੰ ਬਣਾ ਲਿਓ। ਤੇ ਸ਼ਾਮ ਨੂੰ ਖਰੋੜਾ ਸਾਹਿਬ ਨੂੰ ਮੇਰਾ ਖਿਆਲ 2 ਮਹੀਨੇ ਬਾਅਦ ਮੈਂ ਪਹਿਲੀ ਵਾਰ ਟੈਲੀਫੋਨ ਆਇਆ, ਘਰ ਆ ਜਾਓ ਖਰੋੜਾ ਸਾਹਿਬ। ਵੜਿੰਗ ਸਾਹਿਬ ਨੂੰ ਵੀ ਕਿਹਾ, ਮੈਂ ਕਿਹਾ ਸਰਦਾਰ ਲਾਲ ਸਿੰਘ ਨੂੰ ਮਿਲ ਲਿਓ ਜੇ ਚਲਾਣਾ ਪਟਿਆਲਾ। ਕਹਿੰਦਾ ਮੈਂ ਆ ਗਿਆ। ਉੱਥੇ ਆ ਕੇ ਖਰੋੜਾ ਸਾਹਿਬ ਪ੍ਰਧਾਨ ਬਣ ਗਏ। ਸੋ ਬੜੇ ਵਧੀਆ ਤਰੀਕੇ ਨਾਲ ਖਰੋੜਾ ਸਾਹਿਬ ਨੇ ਚਲਾਇਆ। ਸੋ ਅੱਜ ਜਿਹੜੀ ਰਾਹੁਲ ਗਾਂਧੀ ਜੀ ਦੀ ਸੋਚ ਹੈ, ਇਹ ਸਿਫਾਰਿਸ਼ ਨਾਲ ਨਹੀਂ, ਇਹਦੇ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਦਾ ਕੋਈ ਲੇਗਾ ਦੇਗਾ ਨਹੀਂ, ਇੱਥੇ ਅਸੈਂਬਲੀ ਦੀ ਇਲੈਕਸ਼ਨ ਦਾ ਕੋਈ ਲੇਗਾ ਦੇਗਾ ਨਹੀਂ। ਇੱਥੇ ਮਨੀਸ਼ਾ ਜੀ ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਅਬਜ਼ਰਵਰ ਤੁਹਾਨੂੰ ਸੁਣਨ ਵਾਸਤੇ ਆਏ ਆ, ਤਾਂ ਕਿ ਤੁਹਾਡੇ ਵਿੱਚੋਂ ਜਿਹੜਾ ਵਰਕਰ ਹੋਵੇ ਉਹਨੂੰ ਬਣਾ ਸਕੀਏ, ਜਿਹੜਾ ਚਲਾ ਕੇ ਜਿਹੜੀ ਪ੍ਰਧਾਨਗੀ ਚਲਾਣੀ ਹੈ ਕੋਈ ਸੌਖਾ ਕੰਮ ਨਹੀਂ ਹੈਗਾ। ਆਉਣ ਵਾਲੀ ਇਲੈਕਸ਼ਨ ਲੜਨੀ ਹੈ ਉਸਨੇ ਯਾਰ। ਮੈਂ ਤਾਂ ਪਿੰਡਾਂ 'ਚ ਜਾਓਗੇ, ਪਿੰਡਾਂ ਕੋਲ, ਸਰਪੰਚਾਂ ਕੋਲ ਉਹ ਪੈਸੇ ਦਿੱਤੇ ਜਿਹੜੇ ਕਾਂਗਰਸ ਪਾਰਟੀ ਨੇ ਦਿੱਤੇ। ਅਸੀਂ ਬਹੁਤ ਵੱਡਾ ਸਮਾਣੇ ਦਾ ਬਹੁਤ ਵੱਡਾ ਸਰਬਪੱਖੀ ਵਿਕਾਸ ਇਸ ਹਲਕੇ ਦਾ ਕੀਤਾ, ਜਿਸ ਕਰਕੇ ਸਾਰੀ ਅਸੀਂ ਕਾਂਗਰਸ ਨੂੰ ਤਕੜਾ ਕੀਤਾ, ਇਲੈਕਸ਼ਨਾਂ ਜਿੱਤੀਆਂ ਔਰ ਇਸ ਦੇ ਨਾਲ ਹੀ ਬਹੁਤ ਵੱਡਾ ਵਿਕਾਸ ਇੱਥੇ ਹੋਇਆ। ਤੇ ਅੱਜ ਤੁਸੀਂ ਦੇਖ ਰਹੇ ਹੋ ਜਿਹੜੀ ਇਹ ਸਰਕਾਰ ਹੈ, ਜੇ ਪਿੰਡਾਂ 'ਚ ਅੱਜ ਵੀ ਜਾਓਗੇ, ਪੰਚਾਇਤਾਂ ਕੋਲ ਸਾਡੇ ਦਿੱਤੇ ਹੋਏ ਪੈਸੇ ਪਏ। ਆਹ ਜਿਹੜੀ ਸਰਕਾਰ ਹੈ ਅੱਜ ਦੀ, 150 ਲੱਖ ਕਰੋੜ ਰੁਪਇਆ ਕਰਜ਼ਾ ਲਈ ਬੈਠੀ ਹੈ। ਸਤਿਕਾਰਯੋਗ ਸਾਥੀਓ, ਸਮਝ ਨਹੀਂ ਆਉਂਦਾ ਲੈ ਕਿੱਥੇ ਗਏ ਹੈ। ਕਿਸੇ ਇੱਕ ਪਿੰਡ ਨੂੰ 1 ਰੁਪਏ ਦੀ ਗ੍ਰਾਂਟ ਨਹੀਂ, ਕੋਈ ਡਿਵੈਲਪਮੈਂਟ ਨਹੀਂ, ਕੋਈ ਵਿਕਾਸ ਨਹੀਂ, ਪੈਸਾ ਜਾ ਕਿੱਥੇ ਰਿਹਾ? ਆਹ ਜਿਹੜਾ ਮੈਨੇਜਮੈਂਟ ਦਾ ਜਿਹੜਾ ਪੈਸਾ ਹੁੰਦਾ, ਡਿਜ਼ਾਸਟਰ ਮੈਨੇਜਮੈਂਟ ਦਾ ਪੈਸਾ, ਆਏ ਸਾਲ ਸਰਕਾਰ 200 ਕਰੋੜ ਰੁਪਇਆ ਰੱਖਦੀ ਹੈ। ਜਿਹੜੀ ਫਲੱਡਾਂ ਦੀ ਮਾਰ ਹੋਈ ਹੈ, ਇਹ ਜ਼ਿੰਮੇਵਾਰੀ ਹੈ ਇਹ ਸਰਕਾਰ ਦੀ, ਇਹ ਜ਼ਿੰਮੇਵਾਰ ਹੈ। ਅੱਜ ਪ੍ਰਧਾਨਗੀ ਦਾ ਕੈਂਡੀਡੇਟ ਦਾ ਅਪਲਾਈ ਕਰੇ, ਉਹ ਲਿਖ ਕੇ ਦੇਵੇ ਕਿ ਮੈਂ ਟਿਕਟ ਅਪਲਾਈ ਨਹੀਂ ਕਰੂੰਗਾ, ਔਰ ਜੇ ਵੀ ਮੈਂ ਟਿਕਟ ਅਪਲਾਈ ਨਹੀਂ ਕਰੂੰਗਾ। ਅੱਜ
ਸਰਦਾਰ ਰਜਿੰਦਰ ਸਿੰਘ ਜਿੰਦਾਬਾਦ! ਸਰਦਾਰ ਰਜਿੰਦਰ ਸਿੰਘ
ਜੇ ਅੱਜ ਜਿਹੜੀ ਸਾਡੀ ਪੰਜਾਬ ਪ੍ਰਦੇਸ਼ ਕਾਂਗਰਸ ਦੀ ਥੋੜ੍ਹੀ ਜਿਹੀ ਉਲਝਣ ਪਈ ਹੋਈ ਹੈ, ਸਾਡੇ ਲੀਡਰਾਂ ਤੋਂ ਵੀ ਲਿਖਾ ਲਿਓ। ਉਹ ਲੀਡਰ ਲਿਖ ਕੇ ਵੀ ਮੈਨੂੰ ਪ੍ਰਧਾਨ ਬਣਾ ਦਿਓ, ਮੈਂ ਚੀਫ ਮਿਨਿਸਟਰੀ ਦਾ ਕੈਂਡੀਡੇਟ ਨਹੀਂ, ਮਸਲਾ ਹੀ ਹੱਲ ਹੋ ਜਾਣਾ ਤੁਹਾਡਾ। ਕੁਰਬਾਨੀ ਦੇਣੀ ਪੈਂਦੀ ਹੈ ਪਾਰਟੀ ਦੇ ਵਿੱਚ। ਸੋ ਇਹ ਲਿਖਵਾ ਲਿਓ ਵੀ ਮੈਂ ਟਿਕਟ ਅਪਲਾਈ ਨਹੀਂ ਕਰੂੰਗਾ ਤੇ ਉਹ ਬੰਦਾ ਪ੍ਰਧਾਨ ਬਣਨਾ ਚਾਹੀਦਾ ਹੈ। ਪ੍ਰਧਾਨ ਬਹੁਤ ਵੱਡੀ ਤਾਕਤ ਹੈ। ਆਉਣ ਵਾਲੀ ਇਲੈਕਸ਼ਨ ਕੋਈ ਛੋਟੀ ਇਲੈਕਸ਼ਨ ਨਹੀਂ, ਇਹ ਬਹੁਤ ਵੱਡੀ ਇਲੈਕਸ਼ਨ ਹੈ। ਇਹਦੇ ਵਿੱਚ ਪ੍ਰਧਾਨ ਦਾ ਬਹੁਤ ਵੱਡਾ ਯੋਗਦਾਨ ਰਹਿਣਾ ਹੈ। ਸੋ ਬਹੁਤ ਮੈਡਮ ਬੜੀ ਕਿਰਪਾ ਰਹੀ ਹੈ ਇਹਨਾਂ ਲੋਕਾਂ ਦੇ। ਸਰਕਾਰ ਸਾਡੀ ਬਣੀ, ਸਰਬਪੱਖੀ ਵਿਕਾਸ ਜੋ ਅਸੀਂ ਸਮਾਣੇ ਦਾ ਕੀਤਾ, ਸਾਰੇ ਪੰਜਾਬ 'ਚ। ਬੀਜੇਪੀ ਨੂੰ ਪਤਾ ਸਾਡਾ ਕੋਈ ਆਧਾਰ ਨਹੀਂ, ਸਿਰਫ ਉਹਨਾਂ ਦਾ ਆਧਾਰ ਵੋਟ ਚੋਰੀ ਹੈ। ਸੋ ਇਸ ਕਰਕੇ ਤੁਹਾਡੇ ਸਾਹਮਣੇ ਵੋਟ ਚੋਰੀ ਦਾ ਇੱਕ ਸਿਸਟਮ ਬਣਿਆ ਹੋਇਆ ਬੀਜੇਪੀ ਦੇ ਵਿੱਚ। ਔਰ ਜਿਸ ਦਿਨ ਬੀਜੇਪੀ ਨੇ ਕਾਨੂੰਨ ਪਾਸ ਕਰਾਇਆ ਕਿ ਜਿਹੜਾ ਇਲੈਕਸ਼ਨ ਕਮਿਸ਼ਨ ਹੈ, ਜਿਹੜਾ ਬੀਜੇਪੀ ਦਾ ਇੱਕ ਪਰਿਵਾਰ ਦਾ ਮੈਂਬਰ ਬਣਿਆ ਹੋਇਆ, ਇਹ ਇੱਕ ਕਾਨੂੰਨ ਪਾਸ ਕਰਾਇਆ ਗਿਆ ਸੈਂਟਰ ਦੇ ਵਿੱਚ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਖਿਲਾਫ ਕੋਈ ਬੰਦਾ ਪਰਚਾ ਨਹੀਂ ਕਰ ਸਕਦਾ, ਕੋਈ ਦੋਸ਼ ਨਹੀਂ ਲਾ ਸਕਦਾ, ਉਹਨੂੰ ਫ੍ਰੀ ਕਰਤਾ ਇਹਨਾਂ ਨੇ। ਔਰ ਉਸ ਤੋਂ ਬਾਅਦ ਵੋਟ ਚੋਰੀ ਹੋਈ ਹੈ ਸਟਾਰਟ। ਜਿਸ ਦਿਨ ਬੀਜੇਪੀ ਨੇ ਤਿੰਨ ਮੈਂਬਰਾਂ ਦਾ ਇਹ ਚੋਣ ਸਿਲੈਕਸ਼ਨ ਕਮੇਟੀ ਹੁੰਦੀ ਹੈ, ਜਿਹਦੇ ਵਿੱਚ ਪ੍ਰਾਈਮ ਮਿਨਿਸਟਰ ਹੁੰਦਾ, ਜਿਹਦੇ 'ਚ ਇੰਡੀਆ ਦਾ ਐਲਓਪੀ ਹੁੰਦਾ, ਜਿਹਦੇ 'ਚ ਚੀਫ ਜਸਟਿਸ ਆਫ ਇੰਡੀਆ ਹੁੰਦਾ। ਸਭ ਤੋਂ ਪਹਿਲਾਂ ਇਹਨਾਂ ਨੇ ਕਾਨੂੰਨ ਪਾਸ ਕੀਤਾ ਕਿ ਚੀਫ ਜਸਟਿਸ ਆਫ ਇੰਡੀਆ ਨੂੰ ਬਾਹਰ ਕੱਢ ਕੇ ਅਮਿਤ ਸ਼ਾਹ ਨੂੰ ਪਾ ਲਓ। ਇਹਨਾਂ ਨੇ ਮੋਨੋਪੋਲੀ ਕਰ ਲਈ ਹੈਗੀ ਹੈ। ਵੋਟਾਂ ਦਾ 70 ਲੱਖ ਵੋਟਾਂ, ਜਿਹੜੇ 30 ਲੱਖ ਬੰਦੇ ਮਾਰ ਹੀ ਦਿੱਤੇ ਬਿਹਾਰ ਦੇ ਵਿੱਚ। ਇਹ ਵੋਟ ਚੋਰੀ ਜਿਹੜੀ ਸਾਹਮਣੇ ਲੈ ਕੇ ਆ ਰਹੇ ਹੈ, ਇਹ ਇੱਕ ਮੂਵਮੈਂਟ ਬਣਦੀ ਜਾ ਰਹੀ ਹੈ। ਸੋ ਸਤਿਕਾਰਯੋਗ ਸਾਥੀਓ, ਆਉਣ ਵਾਲੀ ਇਲੈਕਸ਼ਨ ਹੈ, ਉਸ ਇਲੈਕਸ਼ਨ ਵਾਸਤੇ ਅੱਜ ਜਿਹੜੀ ਇਹ ਪ੍ਰਧਾਨਗੀ ਦੀ ਚੋਣ ਹੋ ਰਹੀ ਹੈ, ਤੁਸੀਂ ਸਾਰੇ ਫ੍ਰੀ ਹੋ ਆਪਣੀ ਆਪਣੀ ਗੱਲ ਕਰਨ ਵਾਸਤੇ। ਤੁਸੀਂ ਆਪਣੀ ਮਨ ਦੀ ਗੱਲ ਕਰਨੀ ਹੈ, ਮੈਡਮ ਦੇ ਨਾਲ ਕਮਰੇ 'ਚ ਬੈਠਣਗੇ ਤਾਂ ਕਿ ਵਧੀਆ ਫੀਡਬੈਕ ਜਾ ਸਕੇ, ਵਧੀਆ ਪ੍ਰਧਾਨ ਸਾਨੂੰ ਮਿਲ ਸਕੇ। ਔਰ ਮੈਂ ਤਾਂ ਇਹ ਕਹਿਣਾ ਵੀ ਜੇ ਤੁਸੀਂ ਪ੍ਰਧਾਨ ਬਣਾਉਣਾ ਮੈਡਮ ਜੀ, ਸਾਡੇ ਕੋਲ ਤਾਂ ਇੱਥੇ ਸਟੇਜ ਤੇ ਕਈ ਕੈਂਡੀਡੇਟ ਇਹੋ ਜਿਹੇ ਬੈਠੇ ਹੈ ਜਿਹੜੇ 40-40 ਸਾਲ ਦੇ ਲੱਗੇ ਹੋਏ ਆ, ਉਹਨਾਂ ਨੂੰ ਬਣਾ ਦਿਓ। ਆ ਯਸ਼ਪਾਲ ਜੀ ਬੈਠੇ ਆ, ਯਸ਼ਪਾਲ ਜੀ ਨੂੰ ਬਣਾ ਦਿਓ। ਸਾਡੀ ਤਾਂ ਸਿਫਾਰਸ਼ ਹੈਗੀ ਹੈ, ਜਦੋਂ ਦੇ ਲੱਗੇ ਕਾਂਗਰਸ ਪਾਰਟੀ ਦੀ ਲੜਾਈ ਲੜ ਰਹੇ ਹੈ। ਬਹੁਤ ਸੀਨੀਅਰ ਲੀਡਰ ਸਾਡੇ ਸਟੇਜ ਤੇ ਬੈਠੇ ਆ, ਇਹ ਕਾਬਲੀਅਤ ਰੱਖਦੇ ਆ ਕਿ ਉਹ ਪ੍ਰਧਾਨ ਬਣ ਸਕਣ ਤੇ ਜ਼ਿਲ੍ਹੇ ਨੂੰ ਚਲਾਉਣ ਦੀ ਉਹਨਾਂ ਦੀ ਕਪੈਸਿਟੀ ਹੈ। ਸੋ ਖਰੌੜਾ ਸਾਹਿਬ, ਬਹੁਤ ਵਧੀਆ ਚਲਾਇਆ ਤੁਸੀਂ ਵੀ, ਜਿਸ ਨੂੰ ਵੀ ਸਾਰਿਆਂ ਨੂੰ ਆਪਣੀ ਗੱਲ ਕਰਨ ਦੀ ਤੁਹਾਨੂੰ ਖੁੱਲ੍ਹ ਹੈ। ਮੈਡਮ ਤੁਹਾਡੀ ਗੱਲ ਸੁਣਨਗੇ, ਆਪਣੀ ਆਪਣੀ ਗੱਲ ਰੱਖੋ ਤਾਂ ਕਿ ਤੁਹਾਡੀ ਤਰਜਮਾਨੀ ਜੋ ਰਾਹੁਲ ਗਾਂਧੀ ਦੀ ਸੋਚ ਹੈ ਅਸੀਂ ਕਰ ਸਕੀਏ। ਇੱਕ ਵਧੀਆ ਪ੍ਰਧਾਨ ਜ਼ਿਲ੍ਹੇ ਦਾ ਪ੍ਰਧਾਨ ਬਣਾ ਕੇ ਤੁਹਾਨੂੰ ਦਈਏ, ਆਉਣ ਵਾਲੀ ਕਾਂਗਰਸ ਪਾਰਟੀ ਦੀ ਉਹ ਲੜਾਈ ਲੜ ਸਕੇ।
ਸਾਰੀ ਲੀਡਰਸ਼ਿਪ ਦਾ, ਸਾਰਾ ਤੁਹਾਡਾ, ਖਾਸ ਕਰਕੇ ਮਨੀਸ਼ਾ ਜੀ ਦਾ, ਕੁਮਾਰ ਸਾਹਿਬ ਦਾ, ਸਪੈਸ਼ਲੀ ਆਏ ਸਮਾਣੇ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਬਹੁਤ ਮਿਹਨਤ ਕਰ ਰਹੇ ਹੋ, ਰੋਜ਼ ਹੀ ਹਲਕਿਆਂ ਦੇ ਵਿੱਚ ਜਾ ਰਹੇ ਹੋ। ਕਾਂਗਰਸ ਪਾਰਟੀ ਬਣ ਕੇ ਰਹਿ ਗਈ ਹੈ। ਹੁਣ ਇਹਨਾਂ ਦਾ ਦਿੱਲੀ ਤੋਂ ਛੱਡ ਕੇ ਇਹ ਪੰਜਾਬ ਦੇ ਵਿੱਚ ਆ ਕੇ ਪੰਜਾਬ ਦਾ ਵਾਢਾ ਲਾ ਕੇ ਰੱਖਿਆ ਹੋਇਆ ਇਹਨਾਂ ਨੇ ਵੀ ਕਿਵੇਂ ਪੰਜਾਬ ਨੂੰ ਲੁੱਟਣਾ। ਅਸਲ ਦੇ ਵਿੱਚ ਜਿੰਨੇ ਹਾਰੇ ਹੋਏ, ਅੱਜ ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਬੀਜੇਪੀ ਦਾ ਬੀ ਟੀਮ ਹੈਗੀ, ਇਹ ਹਿੱਸਾ ਬੀਜੇਪੀ ਦਾ ਹੈ। ਔਰ ਤੁਸੀਂ ਦੇਖਿਆ ਜਦੋਂ ਦੀ ਇਲੈਕਸ਼ਨ ਹਾਰੀ ਹੈ, ਔਰ ਖਾਸ ਕਰਕੇ ਅਰਵਿੰਦ ਕੇਜਰੀਵਾਲ, ਸਤਿੰਦਰ ਸਿਸੋਦੀਆ ਹੈ ਜੀ, ਜੈਨ ਸਾਹਿਬ, ਇਹ ਸਾਰੇ ਜਦੋਂ ਤੋਂ ਜੇਲ੍ਹ ਦੇ ਵਾਪਸ ਆਏ, ਸਾਰੇ ਪੰਜਾਬ 'ਚ ਆ ਗਏ, ਕਿਉਂਕਿ ਬੀਜੇਪੀ ਕੋਲ ਇੱਕੋ ਹੀ ਹਥਿਆਰ ਹੈ, ਸੀਬੀਆਈ ਜਾਂ ਈਡੀ ਹੈ। ਆਉਣ ਸਾਰ ਇਹਨਾਂ ਨੂੰ ਦਿਖਾਤਾ ਬਹੁਤ ਵੱਡਾ ਸਕੈਮ ਦਿੱਲੀ ਦੇ ਵਿੱਚ ਐਜੂਕੇਸ਼ਨ ਬੋਰਡ ਦਾ ਹੋਇਆ 1200 ਕਰੋੜ ਰੁਪਏ ਦਾ। ਜਦੋਂ ਇਹ ਬਾਹਰ ਆਏ, ਇਹਨਾਂ ਨੂੰ ਦਿਖਾਇਆ ਵੀ ਭਾਈ ਅੰਦਰ ਜਾਣਾ ਕਿ ਤੁਸੀਂ।